ਮੇਰਾ ਨਾਮ ਪ੍ਰੋਫੈਸਰ ਬੂਟਾ ਸਿੰਘ, ਪੰਜਾਬੀ ਵਿਭਾਗ।
ਅੱਜ ਜੋ ਕੈਂਡਲ ਮਾਰਚ ਕੀਤਾ ਜਾ, ਕਿਸ ਵਿਸ਼ੇ ਨੂੰ ਲੈ ਕੇ?
ਅਸੀਂ ਲਗਭਗ ਪਿਛਲੇ ਵੀਹ ਸਾਲਾਂ ਤੋਂ ਪੰਜਾਬ ਦੇ ਵੱਖ-ਵੱਖ ਸਰਕਾਰੀ ਕਾਲਜਾਂ ਦੇ ਵਿੱਚ ਪੜ੍ਹਾ ਰਹੇ ਗੈਸਟ ਫੈਕਲਟੀ ਸਹਾਇਕ ਪ੍ਰੋਫੈਸਰ ਹਾਂ। ਇਸ ਸਰਕਾਰ ਨੇ ਜਦੋਂ ਵੋਟਾਂ ਦਾ ਲਾਭ ਲੈਣਾ ਸੀ ਤਾਂ ਬਹੁਤ ਸਾਰੇ ਝੂਠੇ ਲਾਰੇ, ਬਹੁਤ ਸਾਰੇ ਵਾਅਦੇ ਸਾਡੇ ਨਾਲ ਕੀਤੇ ਕਿ ਅਸੀਂ ਜਦੋਂ ਸਾਡੀ ਸਰਕਾਰ ਬਣੂਗੀ ਤਾਂ ਅਸੀਂ ਅਧਿਆਪਕ ਵਰਗ ਨੂੰ, ਵਿਸ਼ੇਸ਼ ਕਰਕੇ ਗੈਸਟ ਪ੍ਰੋਫੈਸਰਾਂ ਨੂੰ ਸੜਕਾਂ ਤੇ ਨਹੀਂ ਰੁਲਣ ਦੇਵਾਂਗੇ। ਉਹਨਾਂ ਦੇ ਇਹਨਾਂ ਲਾਰਿਆਂ ਦੇ ਵਿੱਚ ਆ ਕੇ, ਇਹਨਾਂ ਵਾਅਦਿਆਂ 'ਚ ਆ ਕੇ ਪੰਜਾਬ ਦੇ ਸਾਰੇ ਆਵਾਮ ਨੇ, ਸਾਰੇ ਲੋਕਾਂ ਨੇ ਉਹਨਾਂ ਦੀ ਵੋਟਾਂ ਦੇ ਨਾਲ ਮਦਦ ਕੀਤੀ, ਬਾਨਵੇਂ ਐਮਐਲਏ ਜਿਤਾ ਕੇ ਸਰਕਾਰ ਨੂੰ ਹੋਂਦ ਦੇ ਵਿੱਚ ਲਿਆਂਦਾ। ਪਰ ਆਲਮ ਇਹ ਹੋਇਆ ਕਿ ਇਹਨਾਂ ਸਰਕਾਰਾਂ ਨੇ ਜਦੋਂ ਹੀ ਇਹ ਬੰਦੇ ਪਾਵਰ ਦੇ ਵਿੱਚ ਆਏ ਤਾਂ ਕਿਸੇ ਦੀ ਵੀ ਗੱਲ ਸੁਣਨ ਤੋਂ ਬਿਲਕੁਲ ਇਨਕਾਰ ਕਰ ਦਿੱਤਾ। ਹੁਣ ਮੌਜੂਦਾ ਸਮੇਂ ਦੇ ਵਿੱਚ ਸਥਿਤੀ ਇਹ ਹੈ ਜੀ, ਜਿਹੜੀ ਇਹਨਾਂ ਨੇ ਇੱਕ ਭਰਤੀ ਪਿਛਲੀ ਚੰਨੀ ਸਰਕਾਰ ਨੇ ਕੀਤੀ ਸੀ, ਉਹ ਸਿੰਗਲ ਬੈਂਚ ਹਾਈ ਕੋਰਟ ਦੇ ਵਿੱਚ ਉਸ ਦੀ ਐਡ ਕੁਐਸ਼ ਹੋ ਗਈ ਸੀ, ਪਰ ਇਹ ਸਰਕਾਰ ਨੇ ਆਪਣੇ ਇੰਟਰਸਟ ਦੇ ਨਾਲ ਡਬਲ ਬੈਂਚ ਦੇ ਜਾ ਕੇ ਉਸ ਭਰਤੀ ਨੂੰ ਬਹਾਲ ਕਰਨ ਲਈ ਇਹ ਕੇਸ ਜਿੱਤਿਆ ਤੇ ਹੁਣ ਬੜੀ ਜਲਦੀ ਦੇ ਨਾਲ ਰਾਤ ਨੂੰ ਬਾਰਾਂ ਇੱਕ ਵਜੇ ਉਹਨਾਂ ਪ੍ਰੋਫੈਸਰਾਂ ਦੀ ਜੁਆਇਨਿੰਗ ਕਰਵਾਈ। ਅਸੀਂ ਇਸ ਦੇ ਵਿਰੋਧ ਵਿੱਚ ਬਿਲਕੁਲ ਹੀ ਨਹੀਂ ਹਾਂ। ਅਸੀਂ ਤਾਂ ਚਾਹੁੰਦੇ ਹਾਂ ਕਿ ਜੇ ਗਿਆਰਾਂ ਸੌ ਅਠਵੰਜਾ ਭਰਤੀ ਕੀਤੇ ਨੇ, ਸਾਡੇ ਵੱਲੋਂ ਤਾਂ ਚਾਹੇ ਬਾਈ ਸੌ ਭਰਤੀ ਕਰਨ, ਪਰ ਅਸੀਂ ਆਪਣਾ ਹੱਕ ਮੰਗਦੇ ਹਾਂ। ਜਿਹੜਾ ਵਿਅਕਤੀ ਪਿਛਲੇ ਵੀਹ ਸਾਲਾਂ ਤੋਂ, ਕਿਉਂਕਿ ਸਾਡੇ ਵਿੱਚ ਪੰਜ ਸਾਲ ਤੋਂ ਲੈ ਕੇ ਵੀਹ ਬਾਈ ਸਾਲ ਤੱਕ ਦਾ ਇਹ ਸਮਾਂ ਹੋ ਗਿਆ ਸਰਕਾਰੀ ਕਾਲਜਾਂ ਦੇ ਵਿੱਚ ਸੇਵਾ ਨਿਭਾਉਂਦਿਆਂ ਨੂੰ ਸਾਡੇ ਗੈਸਟ ਅਧਿਆਪਕਾਂ ਨੂੰ, ਅੱਜ ਉਹਨਾਂ ਦੀਆਂ ਨੌਕਰੀਆਂ ਨੂੰ ਸੁਰੱਖਿਅਤ ਕਰਨ ਤੋਂ ਪਹਿਲਾਂ ਹੀ, ਉਹਨਾਂ ਲਈ ਕੋਈ ਪਾਲਿਸੀ ਬਣਾਉਣ ਤੋਂ ਪਹਿਲਾਂ ਹੀ ਇਹਨਾਂ ਨੇ ਉਹਨਾਂ ਪੋਸਟਾਂ ਤੇ ਨਵੇਂ ਬੰਦੇ ਲਿਆ ਕੇ ਜੁਆਇਨ ਕਰਾਉਣੇ ਸ਼ੁਰੂ ਕਰਤੇ। ਹੁਣ ਇਸ ਸਮੇਂ ਸਾਡੀ ਨੌਕਰੀ ਨੂੰ ਖਤਰਾ ਹੈ, ਸਾਡੇ ਘਰ ਬਿਲਕੁਲ ਉੱਜੜਨ ਦੇ ਕਗਾਰ ਤੇ ਪਹੁੰਚ ਚੁੱਕੇ ਆ। ਇਸ ਕੈਂਡਲ ਮਾਰਚ ਦੇ ਰਾਹੀਂ ਅਸੀਂ ਆਪਣੀ ਆਵਾਜ਼ ਪੰਜਾਬ ਦੀ ਆਵਾਮ ਤੱਕ ਤੇ ਸਰਕਾਰਾਂ ਤੱਕ ਪਹੁੰਚਾਉਣੀ ਚਾਹੁੰਦੇ ਹਾਂ ਕਿ ਸਾਡੇ ਜਿਹੜੇ ਅੱਠ ਸੌ ਪੰਜਾਹ ਗੈਸਟ ਸਹਾਇਕ ਪ੍ਰੋਫੈਸਰਾਂ ਦੇ ਪਰਿਵਾਰ ਹੈਗੇ ਆ, ਉਹਨਾਂ ਦੀਆਂ ਨੌਕਰੀਆਂ ਨੂੰ ਸੁਰੱਖਿਅਤ ਕੀਤਾ ਜਾਵੇ, ਉਹਨਾਂ ਦੇ ਪਰਿਵਾਰਾਂ ਨੂੰ ਬਚਾਇਆ ਜਾਵੇ।
ਇਸ ਵਿਸ਼ੇ ਨੂੰ ਲੈ ਕੇ ਕੋਈ ਅ, ਆਲਾ ਅਧਿਕਾਰੀ ਨੂੰ ਮਿਲੇ ਹੋ?
ਇਸ ਵਿਸ਼ੇ ਨੂੰ ਲੈ ਕੇ ਜੀ ਅਸੀਂ ਪੰਜਾਬ ਦੇ ਜਿੰਨੇ ਵੀ ਐਮਐਲਏ ਨੇ, ਮੌਜੂਦਾ ਸਰਕਾਰ ਦੇ ਵਿੱਚ ਨੇ ਜਾਂ ਵਿਰੋਧੀ ਧਿਰਾਂ ਦੇ ਵਿੱਚ ਵੀ ਨੇ, ਪੰਜਾਬ ਦੇ ਸਾਰੇ ਸਰਕਾਰੀ ਕਾਲਜਾਂ ਦੇ ਗੈਸਟ ਅਧਿਆਪਕ ਆਪਣੇ ਆਪਣੇ ਹਲਕੇ ਦੇ ਐਮਐਲਏ ਨੂੰ ਆਪਣਾ ਇੱਕ ਡਿਮਾਂਡ ਪੱਤਰ ਹੈ ਜਿਹੜਾ ਉਹ ਦੇ ਚੁੱਕੇ ਆ ਕਿ ਸਾਡੀਆਂ ਨੌਕਰੀਆਂ ਨੂੰ ਅਠਵੰਜਾ ਸਾਲ ਤੱਕ ਬਿਨਾਂ ਕਿਸੇ ਸ਼ਰਤ ਸੁਰੱਖਿਅਤ ਕੀਤਾ ਜਾਵੇ।
ਕੀ ਭਰੋਸਾ ਦਿੱਤਾ?
ਹਾਲੇ ਤੱਕ ਉਹਨਾਂ ਨੇ ਇਹੀ ਕਿਹਾ ਕਿ ਅਸੀਂ ਤੁਹਾਡੀ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਆ ਜਿਹੜੀ ਉਹ ਮੁਕੱਰਰ ਕਰਵਾਵਾਂਗੇ ਤੇ ਇਸ ਮਸਲੇ ਦਾ ਜਲਦੀ ਹੱਲ ਕੱਢਾਂਗੇ, ਅਸੀਂ ਤੁਹਾਨੂੰ ਰਿਲੀਵ ਨਹੀਂ ਹੋਣ ਦੇਵਾਂਗੇ। ਪਰ ਸਾਨੂੰ ਇਹ ਲੱਗਦਾ ਕਿ ਇਹ ਸਿਰਫ ਉਹਨਾਂ ਦੇ ਲਾਰੇ ਹੀ ਹੈ।
ਅ, ਜੇਕਰ ਤੁਹਾਡੀ ਮੰਗ ਵੱਲ ਧਿਆਨ ਨਹੀਂ ਦਿੱਤਾ ਜਾਂਦਾ ਤਾਂ ਇਸ ਤੋਂ ਅਗਲਾ ਕੀ?
ਜੇ ਸਾਡੀ ਮੰਗ ਵੱਲ ਧਿਆਨ ਨਹੀਂ ਦਿੱਤਾ ਜਾਂਦਾ ਤਾਂ ਜੀ ਪੰਜਾਬ ਦੇ ਸਾਰੇ ਲੋਕ ਅਸੀਂ ਆਪਣੇ ਪਰਿਵਾਰਾਂ ਸਮੇਤ ਸੜਕਾਂ ਤੇ ਉਤਰਾਂਗੇ, ਇਸ ਸਰਕਾਰ ਦਾ ਬਿਲਕੁਲ ਜਲੂਸ ਕੱਢਾਂਗੇ ਅਸੀਂ। ਸਾਡੇ ਨਾਲ ਵੱਖ-ਵੱਖ ਭਰਾਤਰੀ ਜਥੇਬੰਦੀਆਂ ਜਿਹੜੀਆਂ ਉਹ ਸਾਡਾ ਸਹਿਯੋਗ ਕਰ ਰਹੀਆਂ, ਉਹ ਚਾਹੇ ਸਾਡੇ ਪੜ੍ਹਾਏ ਹੋਏ ਵਿਦਿਆਰਥੀ ਹੋਣ, ਮੌਜੂਦਾ ਸਮੇਂ 'ਚ ਕਾਲਜਾਂ 'ਚ ਪੜ੍ਹ ਰਹੇ ਵਿਦਿਆਰਥੀ ਹੋਣ, ਉਹ ਚਾਹੇ ਕਿਸਾਨ ਜਥੇਬੰਦੀਆਂ ਹੋਣ ਤੇ ਹੋਰ ਭਰਾਤਰੀ ਜਥੇਬੰਦੀਆਂ ਸਾਨੂੰ ਸਹਿਯੋਗ ਦੇਣਗੀਆਂ, ਚਾਹੇ ਸਾਡੇ ਕਾਲਜਾਂ ਦੇ ਦਰਜਾ ਚਾਰ ਕਰਮਚਾਰੀ ਹੋਣ, ਉਹ ਵੀ ਸਾਨੂੰ ਸਹਿਯੋਗ ਦੇ ਰਹੇ ਹਨ ਤੇ ਅਸੀਂ ਵੱਡੇ ਪੱਧਰ ਤੇ ਸੰਘਰਸ਼ ਵਿੱਢਣ ਵਾਸਤੇ ਮਜਬੂਰ ਹੋਵਾਂਗੇ ਜੇਕਰ ਸਰਕਾਰ ਨੇ ਸਾਡੀ ਇਹ ਗੱਲ ਨਾ ਮੰਨੀ ਤਾਂ।